ਆ ਬਾਈ ਕਿਸਾਨ ਟਾਇਰ ਵਾਲਿਆ ਸਾਡੇ ਮੁਕਤਸਰ ਸਾਹਿਬ ਦੇ, ਇਹਨਾਂ ਨੇ ਬਾਈਆਂ ਨੇ ਐਲਾਨ ਕੀਤਾ ਵੀ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਕੱਲ ਜਿਹੜਾ ਆਪਾਂ ਗੱਲ ਕਰੀਏ, ਹਰਿਆਣਾ ਪੁਲਿਸ ਨੇ ਜਿੰਨੇ ਵੀ ਟਾਇਰ ਆ ਜਾਂ ਟਰੈਕਟਰ ਪੈਂਚਰ ਕੀਤੇ ਆ, ਚਾਹੇ ਗੱਡੀਆਂ ਜਿਹੜਾ ਕੋਈ ਵੀ ਮੰਨ ਲਓ ਪੈਂਚਰ ਕੀਤੇ ਆ ਜਾਂ ਗੋਲੀਆਂ ਨਾਲ ਆ ਜਾਂ ਸੂਏ ਮਾਰ ਗਏ ਆ, ਤਾਂ ਇਹ ਬਾਈ ਨੇ ਐਲਾਨ ਕੀਤਾ ਭੰਗਚੜੀ ਵਾਲੇ ਨੇ। ਤੇ ਬਾਈ ਕਹਿੰਦਾ ਵੀ ਜਿੰਨੇ ਮਰਜ਼ੀ ਟਾਇਰ ਆ, ਠੀਕ ਆ, ਸਾਰੇ ਸਾਰੇ ਅਸੀਂ ਜਿਹੜਾ ਹੈਗਾ ਸੇਵਾ ਕਰਾਂਗੇ, ਠੀਕ ਆ। ਤੇ ਆਹ ਤੁਹਾਨੂੰ ਮੈਂ ਦਿਖਾ ਦਿੰਦਾ, ਬਾਈ ਦੀ ਦੁਕਾਨ ਹੈ ਬਿਲਕੁਲ ਆ ਸ੍ਰੀ ਮੁਕਤਸਰ ਸਾਹਿਬ ਦਾ ਇਧਰਲੇ ਪਾਸੇ ਬੱਸ ਅੱਡਾ ਆਉਂਦਾ ਤੇ ਮਲੋਟ ਰੋਡ ਤੇ ਦੁਕਾਨ ਹੈ। ਤੇ ਬਾਈ ਨਾਲ ਗੱਲਬਾਤ ਕਰਾਂ। ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਬਾਈ ਜੀ ਜਿਹੜਾ ਜਿਹੜੀ ਆਪਾਂ ਗੱਲ ਕਰੀਏ, ਤੁਸੀਂ ਮੈਨੂੰ ਦੱਸੋ ਤੁਸੀਂ ਕੀ ਕਿਸਾਨ ਮੋਰਚੇ ਕਿਹੜੀ ਸੇਵਾ ਕਰ ਰਹੇ ਹੋ ਇਸ ਵਾਰ?
ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣੋ ਜੀ ਗੁਰਪ੍ਰੀਤ ਜੀ, ਤੁਹਾਡਾ ਵੀ ਨਾਮ ਬਹੁਤ ਆ ਤੇ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ। ਦੂਜੀ ਗੱਲ ਜੀ, ਅਸੀਂ ਜਿਹੜੇ ਟਾਇਰ ਦੇਣੇ ਆ ਨਾ ਜੀ, ਉਹ ਅਸੀਂ ਓਨਾ ਟਾਇਰ ਦੇਣਾ ਜਿੰਨਾ ਖਰਾਬ ਹੋਇਆ। ਕੋਈ ਬਈ ਐਵੇਂ ਕੋਈ ਐਵੇਂ ਆ ਕੇ ਇਹਨੂੰ ਨਵੇਂ ਨੂੰ ਹੱਥ ਪਾ ਲਿਆ, ਇਹਨੂੰ ਪਾ ਲਿਆ, ਐ ਨਹੀਂ। ਮੇਰੇ ਗਡਾਉਣ ਦੀਆਂ ਚਾਬੀਆਂ ਆ, ਮੇਰਾ ਮੁੰਡਾ ਮਨਪ੍ਰੀਤ ਮਨਦੀਪ ਇਹਦਾ ਨਾਂ, ਇਹਨੂੰ ਨਾਲ ਲੈ ਜੇ, ਚਾਬੀ ਲੈ ਜੇ। ਮੇਰੀ ਗੱਲ ਸੁਣੀਏ, ਜੱਟ ਜਾਂ ਤਾਂ ਮਿਣਦਾ ਹੁੰਦਾ ਉਂਗਲ ਨਾਲ ਤੇ ਜਾਂ ਡੱਕੇ ਨਾਲ, ਠੀਕ ਆ ਨਾ? ਆਪਾਂ ਇਹ ਦੁੱਧ ਵੀ ਦਿੰਦੇ ਆ, ਕਦੇ ਮਿਣ ਕੇ ਨਹੀਂ ਦਿੱਤਾ, ਲੈ ਲੈ ਜਾ ਯਾਰ, ਐਂ ਹੁੰਦੀ ਨਾ ਗੱਲ।
ਬਿਲਕੁਲ ਬਾਈ,
ਜਾਂ ਉਂਗਲ ਨਾਲ ਮਿਣਦਾ ਜਾਂ ਡੱਕੇ ਨਾਲ ਮਿਣਦਾ। ਆਪਣਾ ਗਡਾਉਣਾ ਨਾਲ ਗਲੀ 'ਚ ਜਿੰਨਾ ਤੁਹਾਡਾ ਟਾਇਰ ਹੈ ਆਪਦਾ ਮਿਣ ਕੇ ਇਹਨੂੰ ਬਣਾ ਦਿਓ ਮਨਦੀਪ ਨੂੰ, ਫਿਰ ਟਾਇਰ ਪੁਰਾਣਾ ਰੱਖ ਦਿਓ। ਪੁਰਾਣਾ ਜ਼ਰੂਰ ਲਿਆਉਣਾ ਨਾਲ, ਪੁਰਾਣਾ ਟਾਇਰ ਜ਼ਰੂਰ ਲਿਆਉਣਾ, ਫੇਰ ਹੀ ਪਤਾ ਲੱਗੂ।
ਬਿਲਕੁਲ ਬਾਈ, ਫੇਰ ਪਤਾ ਨਹੀਂ ਲੱਗਣਾ। ਬਿਲਕੁਲ ਬਿਲਕੁਲ
ਪੋਸਟਮਾਰਟਮ ਹੀ ਆਪੇ ਕਰ ਲਾਂਗੇ। ਪੁਰਾਣਾ ਟਾਇਰ ਸਾਨੂੰ ਦੇ ਦਿਓ ਤੇ ਉਹਦੇ ਨਾਲ ਦਾ ਜਿੰਨਾ ਟਾਇਰ ਉਹਨਾਂ ਲੈ ਜਾਓ।
ਬਿਲਕੁਲ। ਅਸਲ 'ਚ ਬਾਈ ਜਿਹੜਾ ਥੋੜਾ ਦੁਖੀ ਵੀ ਹੋਇਆ ਪਿਆ ਸੀ, ਕਿਉਂਕਿ ਫੋਨ ਕਾਲਾਂ ਵਾਲੇ ਨਾ ਜਿਹੜੇ ਹੈਗੇ ਆ ਜਿਹਨਾਂ ਨੂੰ ਲੋੜ ਹੈ ਉਹ ਹਜੇ ਘੱਟ ਹੁੰਦੇ ਤੇ ਜਿਹੜੇ ਠੱਠ ਕਰਨ ਵਾਲੇ ਬਾਹਲੇ।
ਹਾਂਜੀ ਹਾਂਜੀ ਬਾਈ ਜੀ, ਕਈ ਸ਼ਰਾਰਤੀ ਅਨਸਰ ਉਹ ਐਵੇਂ ਆਪਦੀ ਫੇਮਸ ਹੋਣ ਦੇ ਮਾਰੇ ਬਈ ਅਸੀਂ ਖਨੌਰੀਓਂ ਆਈਏ ਯਾਰ, ਯਾਰ ਅਸੀਂ ਮੁਕਤਸਰ ਆਈਏ ਯਾਰ। ਉਹ ਫਿਰ ਭਲੇ ਲੋਕ ਤੂੰ ਸੇਵਾ ਕਰ ਲੈ, ਉੱਥੋਂ ਸਾਰੇ ਲੱਦ ਲਿਆ, ਗੱਡੀ ਲਿਆ, ਕਿਰਾਇਆ ਭਰ ਦੇ, ਦੂਜੇ ਲੈ ਜਾ।
ਬਿਲਕੁਲ ਬਿਲਕੁਲ। ਸੋ ਸਿੱਧੀ ਗੱਲ ਆ ਬਾਈ, ਬਾਈ ਬਾਈ ਦਾ ਕਹਿਣਾ ਕਿ ਯਾਰ ਜਿਹੜਾ ਜੇਕਰ ਇੱਥੇ ਤੁਸੀਂ ਨਹੀਂ ਆ ਸਕਦੇ ਤਾਂ ਕੋਈ ਭਰਾ ਜੇ ਸੇਵਾ ਕਰਨਾ ਚਾਹੁੰਦਾ ਹਾਂ, ਪਰ ਐ ਟਾਇਰ ਉੱਥੋਂ ਆਏ ਹੋਣੇ ਚਾਹੀਦੇ ਖਨੌਰ ਕੋਲ, ਹੈਨਾ?
ਇਹ ਖਨੌਰੀਓ ਖੋਲ ਕੇ ਲੈ ਆਓ, ਜਿੰਨਾ ਟਾਇਰ ਆ ਮਿਣ ਕੇ ਲੈ ਜਾਓ।
ਬਿਲਕੁਲ
ਜੇ ਨਵੇਂ ਪਾਉਣੇ ਆ ਤਾਂ ਬਈ ਪੈਸੇ ਲੱਗਣਗੇ, ਉਹਦੀ ਕੀਮਤ ਗਿਣ ਦਿਆਂਗੇ, ਨਵੇਂ ਦੇ ਪੈਸੇ ਲੈ ਲਾਂਗੇ।
ਬਿਲਕੁਲ ਬਿਲਕੁਲ। ਸੋ ਜੇਕਰ ਜਿੰਨਾ ਤੁਹਾਡਾ ਟਾਇਰ ਖਰਾਬ ਹੋਇਆ, ਠੀਕ ਆ, ਮਤਲਬ ਬਿਲਕੁਲ ਜੱਟਾਂ ਵਾਲੀ ਗੱਲ ਆ ਯਾਰ ਵੀ ਭਾਈ ਜਿੰਨਾ ਖਰਾਬ ਹੋਇਆ ਉਹਨਾਂ ਟਾਇਰ ਆ ਇੱਥੋਂ ਆ ਕੇ ਸਾਡੇ ਗੋਦਾਮ ਦੇ ਵਿੱਚੋਂ ਆ ਕੇ ਤੁਸੀਂ ਲੈ ਸਕਦੇ ਹੋ। ਹਾਂ, ਜਿਹੜੇ ਬੰਦੇ ਵੀਡੀਓ ਪਾ ਪਾ ਕੇ ਕਹਿੰਦੇ ਆ ਵੀ ਇੱਥੇ ਖਨੌਰੀ, ਤਾਂ ਉਹ ਸਿੱਧਾ ਹਿਸਾਬ ਆ ਇੱਕ।
ਯਾਰ ਦੇਖ ਬਈ, ਆਪਣੇ ਕੋਲ ਤਾਂ ਮੂਤਣ ਦਾ ਟਾਈਮ ਹੈ ਨਹੀਂਗਾ।
ਬਿਲਕੁਲ
ਮੈਂ ਤਾਂ ਬਾਥਰੂਮ ਹੀ ਦੋ ਘੰਟੇ ਬਾਅਦ ਜਾਣਾ ਰੋਕ ਰੋਕ ਕੇ, ਤੇ ਮੈਂ ਖਨੌਰੀ ਕਿੱਥੇ ਆ ਜਾਊਂਗਾ ਯਾਰ।
ਬਿਲਕੁਲ ਬਿਲਕੁਲ। ਤੁਸੀਂ ਦੇਖ ਲਓ ਵੀ ਬਾਈ ਦਾ ਕੰਮ ਆ ਹੁਣ।
ਹਾਂ, ਮੇਰੀ ਆਹੀ ਸੇਵਾ ਮੇਰੀ ਕਬੂਲ ਕਰ ਲਓ।
ਹਾਂ, ਇਸ ਵਕਤ ਵੀ ਮੰਨ ਲਓ ਤਿੰਨ ਤਿੰਨ ਚਾਰ ਚਾਰ ਟਰੈਕਟਰ ਖੜੇ ਆ, ਬਾਕੀ ਉਧਰਲੇ ਪਾਸੇ ਕੋਈ ਟਾਇਰਾਂ ਵਾਲੇ ਆ, ਕਿਉਂਕਿ ਛੱਡ।
ਗਡਾਊਨ 'ਚ ਖੜੇ ਬਾਈ, ਟ੍ਰੈਫਿਕ ਦੀ ਸਮੱਸਿਆ ਕਰਕੇ ਇੱਥੇ ਕੰਮ ਨਹੀਂ ਕਰ ਸਕਦਾ। ਉਹ ਦੋ ਤਿੰਨ ਉਹ ਖੜੇ ਪਰੇ, ਇੱਕ ਉਹ ਛੜ ਦੇ ਪਰੇ ਖੜਾ, ਉਹ ਸੋਨਾਲੀਕਾ ਖੜਾ ਪਰੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਚਾਰ ਪੰਜ ਗਡਾਉਣ 'ਚ ਖੜੇ, ਟਾਈਮ ਹੈ ਨਹੀਂ, ਮੈਂ ਨਹੀਂ ਆ ਸਕਦਾ। ਇਹ ਤੁਹਾਡੇ ਕਈ ਬੰਦੇ ਦਾ ਕਹਿੰਦਾ ਟਾਇਰ ਪਾ ਜਲਦੀ, ਇਹ ਉੱਥੇ ਪਹੁੰਚਣਾ, ਤੇ ਜੇ ਮੈਂ ਹੀ ਚਲਾ ਗਿਆ ਟਾਇਰ ਪਾਊਗਾ।
ਅੱਛਾ, ਬਿਲਕੁਲ। ਸੋ ਸਾਰਾ ਸਾਰਾ ਸਿਸਟਮ। ਬਾਕੀ ਬਾਈ ਤੁਹਾਡਾ ਬਹੁਤ ਧੰਨਵਾਦ ਆ ਯਾਰ, ਤੁਸੀਂ ਐਡਾ ਜਿਹੜਾ ਦਿਲ ਦਿਖਾ ਜਿਹੜਾ ਦਿਖਾਇਆ ਨਾ ਦੁਨੀਆ ਨੂੰ ਵੀ ਭਾਈ ਵਾਕਈ, ਨਹੀਂ ਤਾਂ ਬੰਦੇ ਕਿਸਾਨਾਂ ਸਿਰੋਂ ਕਮਾਈ ਕਰੀ ਜਾਂਦੇ ਤੇ ਨਹੀਂ ਬਾਈ, ਤੇ ਮੁੜ ਕੇ ਜਦੋਂ ਮੰਨ ਲਾ ਮਸੀਤ।
ਉਹ ਗੁਰਪ੍ਰੀਤ ਜੀ, ਉਹ ਇੱਕ ਗਾਣਾ ਨਹੀਂ ਆਇਆ ਸੀ, ਕਹਿੰਦਾ ਇਹਨਾਂ ਜੱਟਾਂ ਤੋਂ ਬਣਾਈ ਨਹੀਂ ਪਟਵਾਰ ਨੇ, ਇਹਨਾਂ ਜੱਟਾਂ ਤੋਂ ਵੀ ਕਹਿੰਦਾ ਬਾਬੇ ਮੈਂ ਇਹਨਾਂ ਦੀ ਆ, ਇਹਨਾਂ ਦਾ ਪੈਸਾ ਇਹਨਾਂ ਨੂੰ ਦੇ ਦੇਣਾ ਯਾਰ, ਆਪਾਂ ਨੂੰ ਕੋਈ ਪਰਵਾਹ ਨਹੀਂ ਯਾਰ।
ਬਿਲਕੁਲ।
ਆਪਾਂ ਵੀ ਇੱਕ ਛੋਟੇ ਜ਼ਰੂਰ ਹੈ ਕਿਸਾਨੀ ਸਮਝਦਾ, ਛੋਟੇ ਜ਼ਰੂਰ ਆ, ਪਰ ਦਿਲ ਜ਼ਮੀਰਾਂ ਵੱਡੀਆਂ।
ਨਹੀਂ ਨਹੀਂ ਬਿਲਕੁਲ ਬਾਈ ਏਦਾਂ।
ਇੱਕ ਗੱਲ ਹੋਰ ਦੱਸ ਦਿਆਂ, ਇੱਕ ਵੀ ਮਰਲਾ ਮੇਰੇ ਨਾਲ ਜ਼ਮੀਨ ਹੈ ਨੀ ਗੀ, ਇੱਕ ਵੀ ਮਰਲਾ ਨਹੀਂ ਮੇਰੇ ਕੋਲੇ, ਪਰ ਜ਼ਮੀਨ ਮੇਰੀ ਵੱਡੀ।
ਹਾਂਜੀ। ਅੱਛਾ, ਕਿਆ ਬਾਤ ਆ ਬਾਈ, ਇਹਦਾ ਵੱਡੀ ਗੱਲ ਆ ਯਾਰ। ਬਾਕੀ ਮੈਂ ਕਹਾਂ ਸਾਡੇ ਮੁਕਤਸਰ ਦੇ ਵਿੱਚ ਬਾਂਗਾਂ ਦਾ ਨਾਂ ਚੱਲਦਾ, ਸਾਰੇ ਜਾਣੇ ਆਏ ਨਾ ਸੋਚੇ ਵੀ ਕਿਤੇ ਕਿਸਾਨ ਹੈ, ਸਾਰੇ ਟਾਇਰ ਹੀ ਪਵਾਉਣ ਆਇਆ ਹੈ ਨਾ ਬਾਈ, ਕੋਈ ਭਾਗਸਰ ਤੋਂ ਆਇਆ, ਕੋਈ ਹੋਰ।
ਹਾਂਜੀ ਹਾਂਜੀ। ਆ ਬਾਈ ਜੀ ਕਿੱਥੋਂ ਆਏ ਬਾਈ ਤੂੰ? ਕਾਂਗਾ ਪਿੰਡ। ਤੁਸੀਂ ਕਿੱਥੋਂ ਆਏ? ਇਹ ਮਾਨਸਾ ਜ਼ਿਲ੍ਹੇ ਤੋਂ ਆਏ, ਵੇਖੋ ਇੰਨੀ ਦੂਰੋਂ ਆਏ ਆ।
ਬਿਲਕੁਲ।
ਤੇ ਤੁਸੀਂ ਭਾਜੀ ਕਿੱਥੋਂ ਆਏ ਹੋ? ਰੱਤੇ ਵਾਲੇ ਤੋਂ ਆਏ।
ਰੱਤੇ ਵਾਲਾ ਬੋਰ ਚ ਆ ਗਿਆ ਨਾ।
ਹਾਂਜੀ, ਆਹ ਖਾਲਸਾ ਜੀ ਆਏ ਮਲੋਟ ਤੋਂ ਆਏ। ਲੈ ਲੈ ਟੈਰਾਂ ਦਾ ਗੜ ਤੇ ਮਲੋਟੋਂ ਆਏ।
ਬਿਲਕੁਲ।
ਲੈ
ਸੋ ਤੁਹਾਡਾ ਕਿੰਨਾ ਚਿਰ ਦਾ ਕੰਮ ਆ ਬਾਈ ਇੱਥੇ ਟਾਇਰਾਂ ਦਾ?
ਆਪਾਂ ਯਾਰ ਦੋ ਹਜ਼ਾਰ ਚਾਰ ਚ ਮੈਂ ਸ਼ੁਰੂ ਕੀਤਾ, ਮੇਰੇ ਬਾਪੂ ਜੀ ਕਰਦੇ ਸੀਗੇ ਉੱਨੀ ਸੌ ਸਤੱਤਰ ਵੇਲੇ ਦੇ, ਤੇ ਦੋ ਇਹ ਪਹਿਲਾਂ ਥੋੜਾ ਬੜਾ ਨਿੱਕਾ ਮੋਟਾ ਕਰਦੇ ਸੀ, ਤੇ ਤੇਰਾ ਬਾਈ ਆ ਗਿਆ, ਬੂਟਾ ਬਾਪੂ ਦਾ, ਪਾਣੀ ਆਪਾਂ ਪਾਤਾ, ਬੂਟਾ ਵਧ ਗਿਆ
ਬਿਲਕੁਲ। ਅੱਛਾ, ਹਾਂ ਬਿਲਕੁਲ। ਬਾਈ ਨੂੰ ਲਗਭਗ ਵੀਹ ਸਾਲ ਤਾਂ ਇਹਨਾਂ ਨੂੰ ਖੁਦ ਹੋ ਗਏ ਤੇ ਬਾਕੀ ਪੰਜਾਹ ਸਾਲ ਦਾ ਇਹਨਾਂ ਦਾ ਮੰਨ ਲਓ ਚੱਲੀ ਤੁਰੀ ਆਉਂਦਾ ਕੰਮ ਹੈ ਨਾ।
ਖੁਦ। ਹਾਂ, ਵੀਹ ਸਾਲ ਹੋ ਗਏ।
ਸੋ ਇਹ ਵੀ ਨਹੀਂਗਾ ਵੀ ਬਾਈ ਨੂੰ ਕੋਈ ਇਦਾਂ ਬਾਰੇ ਕਹਿੰਦਾ ਵੀ ਯਾਰ ਆਪਾਂ ਤੋਂ ਜੇ ਆਪਾਂ ਜੱਟਾਂ ਤੋਂ ਬਣਿਆ, ਕਿਸਾਨਾਂ ਤੋਂ ਬਣਿਆ, ਤਾਂ ਜੇਕਰ ਆਹ ਅੰਦੋਲਨ 'ਚ ਸੇਵਾ ਹੀ ਨਾ ਕੀਤੀ ਤਾਂ ਫਿਰ ਫਾਇਦਾ ਕੀ ਹੈ ਨਾ। ਸੋ ਇਹਦੇ ਨਾਲ ਬਹੁਤ ਵੱਡੀ ਜਿਹੜੀ ਹੈਗੀ ਗੱਲ ਹੈ ਵੀ ਭਰਾ ਨੇ ਬਹੁਤ ਵੱਡਾ ਦਿਲ ਦਿਖਾਇਆ। ਤੇ ਬਾਕੀ ਬਹੁਤ ਧੰਨ।
ਬਾਕੀ ਖਾਲਸਾ ਜੀ ਇੱਥੇ ਸੇਵਾਵਾਂ ਦਿੰਦੇ ਆ, ਇਹ ਟਾਇਰ ਵੀ ਲੈ ਕੇ ਆਉਂਦੇ ਆ।
ਅੱਛਾ
ਆ ਜਿਹੜੇ ਮੇਰਾ ਫੋਨ ਆ, ਤੁਸੀਂ ਕਹਿੰਦੇ ਮੈਂ ਨਹੀਂ ਬੋਲਦਾ ਹੁੰਦਾ, ਉਹ ਕਾਲ ਡਵੱਡ ਲੱਗੀ ਆ ਤੇ ਖਾਲਸਾ ਜੀ ਬੋਲਦੇ ਆ,
ਅੱਛਾ ਖਾਲਸਾ ਜੀ, ਕੀ ਕੀ ਪਰੇਸ਼ਾਨੀਆਂ ਆ ਰਹੀਆਂ? ਮਾੜਾ ਮੈਂ ਕਿ ਬਾਈ ਨੂੰ ਮੈਂ ਦੇ ਦਿਆਂ ਇੱਕ ਵਾਰੀ, ਖੜ ਜਾਓ ਕਿਉਂਕਿ ਸਾਡਾ ਕੈਮਰਾਮੈਨ ਇੱਥੇ ਹੀ ਦੱਸ ਦਿਓ ਕੀ ਕੀ ਮੰਨ ਲਓ ਲੋਕਾਂ ਦਾ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਆ ਰਹੀ ਆ। ਸਲਾਉਣ ਵਾਲੇ ਬਹੁਤ ਹੁੰਦੇ ਆ ਤੇ ਠੱਠ ਕਰਨ ਵਾਲੇ।
ਵੀਰੇ ਉਹ ਫਿਰ ਸਾਰਾ ਕੁਝ ਹੀ ਹੁੰਦਾ ਸੀ, ਸਲਾਉਣ ਵਾਲੇ ਬਥੇਰੇ ਆ। ਮੈਨੂੰ ਰਾਤ ਲੱਖੇ ਸਿਧਾਣੇ ਵੀਰ ਦਾ ਫੋਨ ਆਇਆ, ਡੇਲੀ ਪੋਸਟ ਪੰਜਾਬੀ ਉਹਨਾਂ ਤੋਂ ਫੋਨ ਆਇਆ।
ਅੱਛਾ, ਹਾਂ,
ਬੜੇ ਬੰਦੇ ਤਾਂ ਵੀਰੇ ਤਹਿ ਦਿਲੋਂ ਧੰਨਵਾਦ ਕਰਦੇ ਆ, ਅਸੀਂ ਵੀ ਉਹਨਾਂ ਦਾ ਧੰਨਵਾਦੀ ਆ ਬਾਈ ਜਿਹੜੇ ਬੰਦੇ ਐਪਰੀਸ਼ੀਏਟ ਕਰਦੇ ਆ।
ਨਹੀਂ ਅਸੀਂ ਵੀ ਧੰਨਵਾਦੀ ਹਾਂ ਬਾਈ ਤੁਹਾਡੇ। ਬਿਲਕੁਲ,
ਪਰ ਰੌਲਾ ਇਹ ਆ ਵੀਰੇ ਵਿੱਚ ਕਈ ਛੁਰਲੀਆਂ ਛੱਡਣ ਵਾਲੇ ਵੀ ਹੁੰਦੇ ਆ।
ਹਾਂ
ਹੁਣ ਆ ਤੁਸੀਂ ਸਾਰਾ ਵੇਖ ਰਹੇ ਹੋ ਸਾਡਾ ਮਾਹੌਲ, ਅਸੀਂ ਮਗਰ ਨਹੀਂ ਕਿਸੇ ਦੇ ਜਾ ਸਕਦੇ।
ਬਿਲਕੁਲ ਬਿਲਕੁਲ। ਪੰਜਾਹ ਬੰਦ।
ਜਿਹਦਾ ਕਿਸੇ ਦਾ ਵੀ ਨੁਕਸਾਨ ਹੋਇਆ, ਅਸੀਂ ਜੇ ਪੰਜਾਹ ਹਜ਼ਾਰ ਦਾ ਸੱਠ ਹਜ਼ਾਰ ਦਾ ਟੀਕਾ ਝੱਲਣ ਨੂੰ ਤਿਆਰ ਆ ਯਾਰ, ਅਸੀਂ ਇਹ ਵੀ ਤਾਂ ਵੇਖੋ।
ਹਾਂ ਹਾਂ।
ਹੁਣ ਜੇ ਇੱਕ ਬੰਦੇ ਨੇ ਵੀਡੀਓ ਪਾਈ ਆ ਵੀ ਇਹਨਾਂ ਨੇ ਕਿਹਾ ਵੀ ਅਸੀਂ ਮਗਰ ਲੈ ਕੇ ਤੁਰੇ ਫਿਰੀਏ, ਬਾਈ ਜੀ ਉਹ ਬੰਦੇ ਨੂੰ ਕਹੋ ਜੇ ਤੂੰ ਐਡਾ ਸੇਵਾਦਾਰ ਆ ਨਾ ਤੇ ਤੂੰ ਵੀਰੇ ਆਪਦੀ ਗੱਡੀ ਲੈ, ਟਾਇਰ ਸਾਡੇ ਖੁਲਾ ਕੇ ਲਿਆ, ਪਾਟੇ ਦੇ ਜਾ, ਨਵੇਂ ਲੱਦ ਕੇ ਲੈ ਜਾ।
ਅੱਛਾ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਜਿਹੜੇ ਜਿੰਨਾ ਚੱਲਿਆ।
ਜੇ ਸੇਵਾਦਾਰ ਬਣਨਾ ਹੈ ਤੇ ਬਣ, ਅਸੀਂ ਭੱਜਦੇ ਹੋਈਏ ਕਿਸੇ ਗੱਲ ਤੋਂ ਲੱਤ ਥੱਲੋਂ ਟੱਪਾਂਗੇ।
ਹਾਂ ਬਿਲਕੁਲ, ਹਾਂ
ਔਰ ਰਜਾਈ 'ਚ ਬਹਿ ਕੇ ਦਾ ਬਿਆਨ ਸਾਰੇ ਹੀ ਦੇ ਦਿੰਦੇ ਆ ਯਾਰ, ਤੇ ਏਸੀ ਕਮਰੇ 'ਚ ਬਹਿ ਕੇ ਬਿਆਨ ਸਾਰੇ ਦੇ ਦਿੰਦੇ ਆ।
ਬਿਲਕੁਲ ਬਾਈ, ਸਹੀ ਗੱਲ ਹੈ।
ਉਹ ਜੇ ਜਾਗਣਾ ਤਾਂ ਅੰਦਰ ਜਾਗੋ ਯਾਰ।
ਨਹੀਂ ਨਹੀਂ ਬਿਲਕੁਲ
ਪਰ ਫਿਰ ਵੀ ਮੈਂ ਬਾਈ ਦਾ ਉਹਦਾ ਧੰਨਵਾਦ ਕਰਦਾ, ਜਿਹੜਾ ਬੰਦਾ ਉਹ ਬਾਰਡਰ ਤੇ ਆਪ ਬੈਠਾ, ਆਪ ਖੜਾ, ਫਿਰ ਵੀ ਮੈਂ ਉਹਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਵੀਰੇ ਦਸ ਬੰਦਿਆਂ ਨਾਲ ਮੇਰੀਆਂ ਗੱਲਾਂ ਹੋਈਆਂ,
ਬਿਲਕੁਲ। ਹਾਂਜੀ ਬਾਈ, ਕੀ ਕਹਿਣਾ?
ਜਿਨ੍ਹਾਂ ਦੇ ਟਾਇਰ ਪਾਟੇ, ਦਸ ਬੰਦਿਆਂ ਨਾਲ ਮੇਰੀਆਂ ਗੱਲਾਂ ਹੋਈਆਂ ਉਹਨਾਂ ਨਾਲ, ਠੀਕ ਹੈ ਜੀ।
ਹਾਂਜੀ
ਆਪਾਂ ਉਹਨਾਂ ਨੂੰ ਕਿਹਾ ਵੀਰੇ ਲਿਆਓ, ਲੈ ਜਾਓ ਜੀ ਸਦਕੇ ਆਓ, ਗੱਲ ਹੀ ਕੋਈ ਨਹੀਂ।
ਬਿਲਕੁਲ ਬਿਲਕੁਲ,
ਪਰ ਜਿਹੜੇ ਛੁਰਲੀਆਂ ਛੱਡਣ ਵਾਲੇ ਵਿੱਚ, ਉਹ ਛੁਰਲੀਆਂ ਨਾ ਛੱਡਣ।
ਹਾਂ
ਮੇਰਾ ਵੀਰ ਆ ਕੇ ਵੇਖੋ, ਵੇਖ ਕੇ ਫਿਰ ਗੱਲ ਕਰੋ।
ਬਾਕੀ ਲੱਖੇ ਸਿਧਾਣੇ ਬਾਈ ਨੇ ਮੇਰੇ ਨਾਲ ਫੋਨ ਤੇ ਗੱਲ ਹੋਈ ਖੁਦ, ਮੈਨੂੰ ਬਾਈ ਨੇ ਆਪ ਕਿਹਾ, ਕਹਿੰਦਾ ਜੇ ਤੈਨੂੰ ਕੋਈ ਬਾਹਲਾ ਹੀ ਤੰਗ ਕਰਦਾ ਨਾ, ਕੋਈ ਹੋਰ ਬੰਦੇ ਵੀ ਕੋਈ ਜਿਸ ਤਰ੍ਹਾਂ ਦੇ ਹੁੰਦੇ ਆ, ਬਾਕੀ ਕਿਸਾਨ ਆਪਣੇ ਭਰਾ ਸਾਰੇ, ਕੋਈ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਹਿੰਦਾ ਮੈਂ ਤੇਰੇ ਨਾਲ ਆ ਯਾਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਬਾਈ ਆਇਆ ਵੀ ਇਹ ਤਾਂ ਛੁਰਲੀਆਂ ਹੀ ਆ, ਜਦੋਂ ਐਡਾ ਬੜਾ ਸੇਵਾ ਕਰਦਾ, ਪਰ ਸਰਕਾਰਾਂ ਵੀ ਤੰਗ ਕਰਦੀਆਂ, ਫਲਾਨਾ ਕੁਛ ਸਿਸਟਮ ਹੈ।
ਬੜਾ ਕੁਛ ਹੈ ਜੀ, ਬੜਾ ਕੁਛ ਹੈ, ਬੜਾ ਕੁਛ ਵੇਖਿਆ ਮੈਂ।
ਪਿਛਲੀ ਵਾਰੀ ਆਪਾਂ ਕਹਿ ਦਿੰਦੇ ਵੀ ਜਿਹੜਾ ਹੈ ਕਲਾਕਾਰ ਇਸ ਵਾਰ ਨਹੀਂ ਆਏ। ਤੁਸੀਂ ਦੇਖੋ ਵੀ ਜਦੋਂ ਕਲਾਕਾਰਾਂ ਦੇ ਰੇਡਾਂ ਪੰਗਾ, ਚਾਹੇ ਆਪਾਂ ਕਹੀਏ ਰਣਜੀਤ ਬਾਵੇ ਦੇ, ਚਾਹੇ ਆਪਾਂ ਕਹੀਏ ਕੰਵਰ ਗਰੇਵਾਲ ਦੇ, ਚਾਹੇ ਜਸ ਬਾਜਵੇ ਦੇ, ਤਾਂ ਫਿਰ ਉਹਦੇ ਨਾਲ ਕਿਹੜਾ ਖੜਾ ਹੈ ਨਾ। ਸੋ ਇਦਾਂ ਗੱਲ ਹੁੰਦੀ ਆ ਵੀ ਬਾਈ ਜਿਹੜਾ ਸੇਵਾ ਕਰਦਾ ਉਹਨਾਂ ਨੂੰ ਕਰ ਲੈਣ ਦਿਆ ਕਰੋ।
ਉਹ ਬਾਈ ਲੱਖੇ ਸਿਧਾਣੇ ਨੇ ਕਹਿ ਦੇਣਾ, ਉਹਦੇ ਕਹਿਣਾ ਸਾਡਾ ਐਮਐਲਏ ਮਰਾੜ ਸਾਹਿਬ, ਉਹ ਕਹਿੰਦੇ ਜੱਟ ਨੇ ਕਹਿਦਾ ਤਾਂ ਕਹਿਦਾ, ਤੇ ਲੱਖੇ ਸਿਧਾਣੇ ਜੱਟ ਨੇ ਕਹਿਦਾ ਤਾਂ ਕਹਿਦਾ ਹੀ ਆ।
ਹਾਂ ਹਾਂ ਬਿਲਕੁਲ, ਧੰਨਵਾਦ ਭਾਈ ਲੱਖੇ ਦਾ ਵੀ।
ਕੋਈ ਨਹੀਂ, ਪੂਰਾ ਸਮਰਥਨ ਹੈ ਵੀਰੇ ਆਪਣਾ ਵੀ, ਰਾਤ ਨੂੰ ਇਹੀ ਗੱਲ
ਇਹ ਗੱਲ ਉਹ ਹੋ ਗਈ ਆ ਛੋਲੇ ਫਿਲਮ ਦੇ ਵਿੱਚ ਨਾ, ਛੋਲੇ ਫਿਲਮ ਦੇ ਵਿੱਚ ਉਹ ਕਹਿੰਦਾ ਗੱਬਰ ਵੀ ਫੜਨਾ ਤੇ ਫੜਨਾ ਵੀ ਜਿੰਦਾ।
ਸਹੀ ਹੈ,
ਹੁਣ ਇਹ ਗੱਬਰ ਦਾ ਫੜਨ ਨਿਕਲ ਪਏ ਆ, ਹੁਣ ਜਿੰਦਾ ਹੁੰਦਾ ਕਿ ਮੁਰਦਾ ਇਹ ਨਹੀਂ ਸਾਨੂੰ ਪਤਾ।
ਇਹ ਵੇਖਾਂਗੇ।
ਸਹੀ ਆ। ਸੋ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਤੇ ਬਾਕੀ ਬੰਦੇ ਰੌਣਕੀ ਵੀ ਆ, ਕਿਤੇ ਆਉਂਦੇ ਜਾਂਦੇ ਮਾਰ ਵੀ ਜਾਇਓ ਗੇੜਾ
ਇਹ ਸਾਰਾ ਕੁਛ ਹੀ ਹੈ ਵੀਰ, ਸ਼ੁਗਲ ਮੇਲਾ ਵੀ ਹੈ ਤੇ ਵਿੱਚ ਹੀ ਸੇਵਾਵਾਂ ਚੱਲ ਸਭ ਕੁਝ ਚੱਲਦਾ ਸਾਡਾ।
ਓ ਯਾਰ ਐ ਹੱਸ ਖੇਡ ਕੇ ਜ਼ਿੰਦਗੀ ਟੱਪ ਜਾਣੀ ਐ, ਕੁਝ ਨਾਲ ਲੈ ਜਾਣਾ ਯਾਰ, ਇਹ ਗੱਲਾਂ ਹੀ ਰਹਿਣੀਆਂ ਨਾਲ ਜੱਟਾ।
ਸਾਰਾ ਜਣਾ। ਬਿਲਕੁਲ ਬਿਲਕੁਲ ਸਹੀ ਹੈ। ਸੋ ਧੰਨਵਾਦ ਬਾਈ। ਬਾਕੀ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਇਹਨਾਂ ਬਾਈ ਕਿਸਾਨ ਟਾਇਰ ਜਾਣ ਦਾ। ਵੈਸੇ ਮੈਂ ਤੁਹਾਨੂੰ ਦੱਸਾਂ ਵੀ ਜਦੋਂ
ਤੇ ਬਾਈ ਗੁਰਪ੍ਰੀਤ ਦਾ ਵੀ ਧੰਨਵਾਦ ਕੋਟਲੀ ਵਾਲੇ ਦਾ। ਤੇ ਮੈਂ ਕਹਿੰਦਾ ਮਿੱਤਰੋ ਬਾਈ ਗੁਰਪ੍ਰੀਤ ਨੂੰ ਵੀ ਇੱਕ ਮੌਕਾ ਦੇ ਦਿਓ, ਵੇਖਾਂਗੇ ਪ੍ਰੋਗਰਾਮ ਫਿਰ ਇਹਦਾ ਵੀ।
ਨਹੀਂ ਐਵੇਂ ਕੋਈ ਨਹੀਂ, ਉਹ ਜਦੋਂ ਰੱਬ ਨੇ ਦੇਣਾ ਹੋਇਆ ਦੇ ਹੀ ਦੇਣਾ ਬਾਈ। ਬਾਕੀ ਮੈਂ ਇਹ ਗੱਲ ਕਹਿਣਾ ਵੀ ਬਹੁਤ ਧੰਨਵਾਦ ਆ, ਕਿਸਾਨ ਦੇ ਨਾਂ ਤੇ ਬਹੁਤ ਸੰਸਥਾਵਾਂ ਖੁੱਲੀਆਂ ਸੀ, ਪਰ ਅੱਜ ਕਿਸਾਨਾਂ ਦੇ ਹਨਾ ਢਾਬੇ ਤੋਂ ਲੈ ਕੇ ਹਰ ਚੀਜ਼, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਪੰਜਾਬ ਦੀ ਮਿੱਟੀ ਇਹੋ ਜਿਹੀ ਹੈ ਜਿਹਨੂੰ ਜਿੰਨਾ ਕੁੱਟਾਂ ਜਿੰਨਾ ਕੁੱਟਾਂਗੇ ਉਨੀ ਭੁਰਦੀ ਨਹੀਂ। ਜਿਹਦਾ ਆਪਾਂ ਗੱਲ ਕਰੀਏ ਇਹ ਲਗਾਤਾਰ ਲੋਕ ਲੜਨ ਵਾਲੇ ਆ, ਕਿਉਂਕਿ ਇੱਥੇ ਪ੍ਰਮਾਤਮਾ ਖੁਦ ਆਪ ਵਸਦਾ। ਸੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਰਾਜ ਦੀ ਚਰਨ ਛੂਹ ਪ੍ਰਾਪਤ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਹੈਗਾ ਇਹਨਾਂ ਭਰਾਵਾਂ ਨੇ ਜਿਹੜਾ ਆਪਾਂ ਕਹੀਏ ਟਾਇਰਾਂ ਦੀ ਸੇਵਾ ਦਾ ਜਿਹੜਾ ਜ਼ਿੰਮਾ ਲਿਆ, ਇਹ ਬਹੁਤ ਹੀ ਕਾਬਲੇ ਤਾਰੀਫ ਹੈ। ਮੈਂ ਕਹਿਣਾ ਇਦਾਂ ਹੀ ਜਿਹੜਾ ਹੈਗਾ ਲੋਕ ਕੰਮ ਕਰਦੇ ਰਹਿਣ, ਆਪਾਂ ਐਪਰੀਸ਼ੀਏਟ ਵੀ ਕਰਦੇ ਰਹੀਏ। ਬਾਕੀ ਜਿਨ੍ਹਾਂ ਨੇ ਕੁਝ ਕਹਿਣਾ ਯਾਰ ਉਹ ਤਾਂ ਤੁਹਾਨੂੰ ਪਤਾ ਕਹਿਣੋਂ ਹਟਦੇ ਨਹੀਂ, ਪਰ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ। ਤੇ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕ ਹੌਸਲਾ ਵਧਾਇਓ, ਤੇ ਕਿਉਂਕਿ ਬਹੁਤ ਜ਼ਿਆਦਾ ਭਰਾਵਾਂ ਦਾ ਜਿਹੜਾ ਘੱਟੋ ਘੱਟ ਪੱਚੀ ਤੋਂ ਤੀਹ ਟਰੈਕਟਰਾਂ ਦਾ ਉੱਥੇ ਨੁਕਸਾਨ ਹੋਇਆ, ਤਾਂ ਤੁਹਾਨੂੰ ਪਤਾ ਵੀ ਟਾਇਰਾਂ ਦੇ ਜੋੜੇ ਪਵਾਉਣੇ ਬਹੁਤ ਔਖੇ ਹੋ ਜਾਂਦੇ ਆ। ਧੰਨਵਾਦ ਤੁਹਾਡਾ।